ਸਤਿਕਾਰਯੋਗ ਸਰੋਤੇ ਸਾਹਿਬਾਨ ਜੀਓ, ਆਪ ਸਾਰਿਆਂ ਦਾ ਚੈਨਲ ਵਿੱਚ ਤਹਿ ਦਿਲੋਂ ਨਿੱਘਾ ਸਵਾਗਤ ਹੈ। ਫਿਰ ਹਾਜ਼ਰ ਹਾਂ ਇੱਕ ਨਵੇਂ ਵਿਸ਼ੇ ਨਾਲ। ਆ ਰਹੇ ਪੰਜ ਮਾਰਚ ਨੂੰ ਭਾਈ ਤਾਰਾ ਸਿੰਘ ਵਾਂ ਦਾ ਸ਼ਹਾਦਤ ਦਾ ਦਿਹਾੜਾ ਹੈ। ਸੋਚਿਆ ਕਿ ਕਿਉਂ ਨਾ ਇਸ ਸ਼ਹਾਦਤ ਦੇ ਦਿਹਾੜੇ ਦਾ ਇਤਿਹਾਸ ਆਪ ਸੰਗਤ ਨਾਲ ਸਾਂਝਾ ਕੀਤਾ ਜਾਵੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਰਾਜ ਸਤਾਰਾਂ ਸੌ ਸੋਲਾਂ ਦੇ ਵਿੱਚ ਖਤਮ ਹੋ ਗਿਆ ਸੀ। ਇਹ ਸਮਾਂ ਸਿੱਖਾਂ ਦੇ ਉੱਤੇ ਇੱਕ ਬੜਾ ਭਾਰੂ, ਦਮਨਕਾਰੀ, ਨਿਰਦਈ ਅਤੇ ਕਰੂਰਤਾ ਭਰਿਆ ਅਠਾਰ੍ਹਵੀਂ ਸਦੀ ਦੇ ਇਤਿਹਾਸ ਦੇ ਪੰਨਿਆਂ ਉੱਤੇ ਲਿਖੀ ਲਹੂ ਲੁਹਾਨ ਇਬਾਰਤ ਦਾ ਹਿੱਸਾ ਹੈ, ਜਿੱਥੇ ਹਾਕਮਾਂ ਵੱਲੋਂ ਨਿੱਤ ਨਵੀਆਂ ਨਵੀਆਂ ਕਿਆਮਤਾਂ ਨਾਲ ਖੂਨ ਕੇ ਸੋਹਿਲੇ ਗਾਉਂਦਾ ਇਤਿਹਾਸ ਹੈ। ਇਸ ਇਤਿਹਾਸ ਦੀਆਂ ਸੈਂਕੜੇ ਹਜ਼ਾਰਾਂ ਲੜੀਆਂ ਦੇ ਵਿੱਚੋਂ ਇੱਕ ਸ਼ਹੀਦੀ ਦੀ ਛੋਟੀ ਜਿਹੀ ਲੜੀ ਤਾਰਾ ਸਿੰਘ ਵਾਂ ਨਾਲ ਸੰਬੰਧਿਤ ਹੈ, ਜੋ ਅਸੀਂ ਅੱਜ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਛੱਬੀ ਤੱਕ ਅਬਦੁਲ ਸਮੁੱਦ ਖਾਨ ਲਾਹੌਰ ਦਾ ਸੂਬੇਦਾਰ ਰਿਹਾ। ਇਹ ਜ਼ਕਰੀਆ ਖਾਨ ਦਾ ਪਿਓ ਹੈ। ਸਤਾਰਾਂ ਸੌ ਛੱਬੀ ਦੇ ਵਿੱਚ ਇਸ ਨੂੰ ਮੁਗਲ ਹਕੂਮਤ ਵੱਲੋਂ ਇੱਕ ਹੋਰ ਵੱਡੇ ਅਹੁਦੇ ਨਾਲ ਨਿਵਾਜਿਆ ਗਿਆ। ਸਤਾਰਾਂ ਸੌ ਛੱਬੀ ਵਿੱਚ ਲਾਹੌਰ ਦੀ ਸੂਬੇਦਾਰੀ ਛੁਡਵਾ ਕੇ ਇਸੇ ਸਾਲ ਦੇ ਵਿੱਚ ਇਸ ਨੂੰ ਮੁਲਤਾਨ ਦਾ ਗਵਰਨਰ ਬਣਾ ਦਿੱਤਾ ਗਿਆ। ਇਸ ਦੀਆਂ ਸਿੱਖਾਂ ਨੂੰ ਕਤਲ ਕਰਨ ਅਤੇ ਉਜਾੜਨ ਦੇ ਸਬੰਧ ਵਿੱਚ ਦਿੱਤੀ ਹੋਈ ਤਰੱਕੀ ਦੇ ਬਦਲੇ ਦੇ ਵਿੱਚ ਲਾਹੌਰ ਦਾ ਨਵਾਂ ਸੂਬੇਦਾਰ ਇਸੇ ਦੇ ਮੁੰਡੇ ਨੂੰ, ਜ਼ਕਰੀਆ ਖਾਨ ਨੂੰ ਨਿਯੁਕਤ ਕੀਤਾ ਗਿਆ। ਇਸੇ ਹੀ ਸਮਕਾਲ ਦੌਰਾਨ ਤਰਨ ਤਾਰਨ ਦੇ ਨੌਸ਼ਹਿਰੇ ਖੇਤਰ ਦੇ ਪਿੰਡ ਵਾਂ, ਜੋ ਭਾਈ ਤਾਰਾ ਸਿੰਘ ਦਾ ਆਪਣਾ ਨਗਰ ਹੈ, ਆਪਣਾ ਪਿੰਡ ਹੈ, ਜਿੱਥੇ ਉਹ ਆਪਣਾ ਜ਼ਿਮੀਂਦਾਰੇ ਦਾ ਕੰਮਕਾਰ ਕਰਦੇ ਹਨ। ਜ਼ਮੀਨ ਜਾਇਦਾਦ ਖਾਣ ਪੀਣ ਜੋਗੀ ਇਹਨਾਂ ਦੇ ਪਰਿਵਾਰ ਕੋਲ ਖੁੱਲ੍ਹੀ ਹੈ। ਜ਼ਿਮੀਂਦਾਰੇ ਦੀ ਕਿਰਤ ਵਿੱਚੋਂ ਜੋ ਦਸਵੰਧ ਬਚਦਾ ਹੈ, ਉਸ ਦਸਵੰਧ ਨੂੰ ਆਇਆਂ ਗਿਆਂ ਗਰੀਬ ਗੁਰਬਿਆਂ ਦੇ ਉੱਤੇ ਖਰਚ ਕਰਨ ਦੇ ਨਾਲ ਨਾਲ ਇਹ ਉਸ ਵੇਲੇ ਦੇ ਬਾਗੀ ਸੂਰਮੇ ਜੁਝਾਰੂ ਸਿੰਘ ਜਿਹੜੇ ਸਨ, ਜਿਨ੍ਹਾਂ ਦੀ ਮੁਗਲ ਹਕੂਮਤ ਨਾਲ ਗੁਰੀਲਾ ਜੰਗ ਲੱਗੀ ਹੋਈ ਸੀ। ਮੁਗਲ ਹਕੂਮਤ ਉਸ ਵਕਤ ਸਿੱਖਾਂ ਦੇ ਖੂਨ ਦੀ ਪਿਆਸੀ ਸੀ, ਜਿਵੇਂ ਅੱਜ ਵੀ ਦਿੱਲੀ ਸਿੱਖਾਂ ਦੇ ਖੂਨ ਦੀ ਪਿਆਸੀ ਹੈ, ਫਰਕ ਬਹੁਤਾ ਨਹੀਂ। ਉਸ ਵੇਲੇ ਵੀ ਸਿੱਖਾਂ ਨੇ ਇਹ ਅਹਿਦ ਕੀਤਾ ਹੋਇਆ ਸੀ, ਰਾਜ ਕਰਾਂਗੇ ਜਾਂ ਮਰਾਂਗੇ, ਸ਼ਹੀਦ ਹੋਵਾਂਗੇ। ਵਿੱਚ ਵਿਚਾਲੇ ਵਾਲੇ ਰਾਹ ਵਿੱਚ ਸਿੱਖ ਬਿਲਕੁਲ ਉਦੋਂ ਨਹੀਂ ਸਨ। ਭਾਈ ਤਾਰਾ ਸਿੰਘ ਵਾਂ ਨੇ ਆਪਣੇ ਡੇਰੇ ਦੇ ਉੱਤੇ ਆਉਂਦੇ ਜਾਂਦੇ ਰਾਹੀਆਂ ਦੇ ਜਲ ਪਾਣੀ ਛਕਣ ਛਕਾਉਣ ਅਤੇ ਰਹਿਣ ਵਾਸਤੇ ਰਿਹਾਇਸ਼ ਅਤੇ ਖਾਣ ਦੇ ਪ੍ਰਬੰਧ ਵਜੋਂ ਇੱਕ ਹਵੇਲੀ ਬਣਾ ਕੇ ਰੱਖੀ ਹੋਈ ਸੀ। ਇਸ ਹਵੇਲੀ ਦੇ ਵਿੱਚ ਉਸ ਵੇਲੇ ਮੁਗਲੀਆ ਹਕੂਮਤ ਵਿਰੁੱਧ ਬਾਗੀ ਜੁਝਾਰੂ ਖਾਲਸਿਆਂ ਦੇ ਵੇਲੇ ਕੁਵੇਲੇ ਰਹਿਣ ਸਹਿਣ ਤੇ ਅੰਨ ਪਾਣੀ ਦੀ ਸੇਵਾ ਦਾ ਪ੍ਰਬੰਧ ਵੀ ਇੱਥੇ ਆਏ ਗਿਆਂ ਸਿੰਘਾਂ ਨਾਲ ਲਈ ਹੁੰਦਾ ਰਹਿੰਦਾ। ਸਿੰਘ ਕੁਝ ਦਿਨ ਠਾਹਰ ਕਰਦੇ ਰਹਿੰਦੇ, ਫਿਰ ਚਲੇ ਜਾਂਦੇ।
ਭਾਈ ਤਾਰਾ ਸਿੰਘ ਵਾਂ ਦੇ ਪੁਰਖੇ ਵਡੇਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਸਿੱਖੀ ਧਾਰਨ ਕੀਤੀ ਸੀ, ਖੰਡੇ ਬਾਟੇ ਦੀ ਪੌਲ ਲਈ ਸੀ ਅਤੇ ਗੁਰੂ ਸਾਹਿਬਾਂ ਦੇ ਨਾਲ ਕਈ ਜੰਗਾਂ ਯੁੱਧਾਂ ਦੇ ਵਿੱਚ ਭਾਗ ਲਿਆ, ਹਿੱਸਾ ਲਿਆ। ਭਾਈ ਤਾਰਾ ਸਿੰਘ ਜੀ ਦਾ ਜੀਵਨ ਬੜਾ ਸੱਚਾ ਸੁੱਚਾ, ਨੇਕ ਚਾਲ ਚੱਲਣ, ਮਿੱਠ ਬੋਲੜੇ ਤੇ ਮਲਾਪੜੇ ਸੁਭਾਅ ਹੋਣ ਦੇ ਨਾਲ ਨਾਲ ਜਿੱਥੇ ਉਹ ਇੱਕ ਰਹਿਤਵਾਨ ਗੁਰਸਿੱਖ ਸਨ, ਉੱਥੇ ਉਹ ਜੁਝਾਰੂ ਬਿਰਤੀ ਦੇ ਹੋਣ ਕਰਕੇ ਅਸ਼ਤਰਾਂ ਸ਼ਸਤਰਾਂ ਨੂੰ ਚਲਾਉਣ ਵਿੱਚ ਕਾਫੀ ਮਾਹਰ ਸਨ, ਬਕਾਇਦਾ ਇੱਕ ਚੰਗੇ ਘੋੜਸਵਾਰ ਵੀ ਸਨ। ਗੁਰਬਾਣੀ ਅਤੇ ਸ਼ਸਤਰਾਂ ਦੋਵਾਂ ਨਾਲ ਡੂੰਘਾ ਪ੍ਰੇਮ ਸੀ। ਜਿੱਥੇ ਉਹ ਨਿਰਭਉ ਸੁਭਾਅ ਦੇ ਮਾਲਕ ਸਨ, ਉੱਥੇ ਨਿਰਵੈਰਤਾ ਉਹਨਾਂ ਦੇ ਰੋਮ ਰੋਮ ਦੇ ਵਿੱਚ ਸਮਾਈ ਹੋਈ ਸੀ। ਰਾਜਨੀਤਿਕ ਸਮੀਕਰਨਾਂ, ਰਾਜਨੀਤਿਕ ਹਾਲਾਤ ਉਸ ਵਕਤ ਆਪ ਸਾਰੇ ਜਾਣਦੇ ਹੋ ਕਿ ਸਿੰਘਾਂ ਦਾ ਤੇ ਮੁਗਲਾਂ ਦਾ ਆਪਸ ਵਿੱਚ ਕਿੱਡਾ ਵੱਡਾ ਸਖਤ ਵਿਰੋਧ ਸੀ। ਹੋ ਸਕਦਾ ਸੀ ਕਿ ਸਿੱਖ ਮੁਗਲਾਂ ਨਾਲ ਏਡੀ ਵੱਡੀ ਟੱਕਰ ਦੇ ਵਿੱਚ ਨਾ ਪੈਂਦੇ ਜੇ ਕਿਤੇ ਮੁਗਲ ਹਕੂਮਤ ਗੁਰੂਆਂ ਨੂੰ ਸ਼ਹੀਦ ਨਾ ਕਰਦੀ, ਉਹਨਾਂ ਦੇ ਪਰਿਵਾਰਾਂ ਦਾ ਨੁਕਸਾਨ ਨਾ ਕਰਦੀ, ਗੁਰੂ ਘਰ ਉੱਤੇ ਕਿਤੇ ਚੜ੍ਹ ਕੇ ਨਾ ਆਉਂਦੀ, ਤਾਂ ਫਿਰ ਸ਼ਾਇਦ ਇਹ ਵੈਰ ਨਹੀਂ ਸੀ ਪੈਣਾ। ਸ਼ਾਇਦ ਰਾਜਨੀਤਿਕ ਹਾਲਾਤ ਕਿਸੇ ਹੋਰ ਮੋੜ, ਕਿਸੇ ਹੋਰ ਰੂਪ ਵਿੱਚ ਹੋਣਾ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦੇ ਪਿੱਛੇ ਜਿੱਥੇ ਚੰਦੂ ਸ਼ਾਹ ਦਾ ਹੱਥ ਹੈ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਪਿੱਛੇ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਪਿੱਛੇ ਜਿੱਥੇ ਗੰਗੂ ਬ੍ਰਾਹਮਣ ਦਾ ਹੱਥ ਹੈ, ਅਨੰਦਪੁਰ ਦਾ ਕਿਲ੍ਹਾ ਖਾਲੀ ਕਰਵਾਉਣ ਲਈ ਜਿੱਥੇ ਪਹਾੜੀ ਹਿੰਦੂ ਰਾਜਿਆਂ ਦਾ ਹੱਥ ਹੈ, ਇਸ ਵਿਪਰ ਦੀ ਮੰਦ ਭਾਵਨਾ ਦੇ ਵਿੱਚ ਗੁਰੂ ਨਾਨਕ ਸਾਹਿਬ ਵੱਲੋਂ ਜਦੋਂ ਇਹ ਕਿਹਾ ਗਿਆ ਸੀ ਕਿ ਜਨੇਊ ਮੈਂ ਇਹ ਤਾਂ ਨਹੀਂ ਪਾਉਣਾ, ਕਿਉਂਕਿ ਜੇ ਇਸ ਵਿੱਚ ਕੋਈ ਦਇਆ ਹੀ ਨਹੀਂ ਹੈਗੀ ਤਾਂ ਇਸ ਦੇ ਅਰਥ ਕੀ ਹਨ। ਗੁਰੂ ਨੇ ਤਾਂ ਗੱਲ ਸਿਧਾਂਤ ਦੀ ਦੱਸੀ ਸੀ ਤੇ ਸਿਧਾਂਤ ਸਾਰੀ ਮਨੁੱਖਤਾ ਵਾਸਤੇ ਸੀ ਤੇ ਉਸ ਵੇਲੇ ਦਾ ਬ੍ਰਾਹਮਣ ਵੀ ਉਸੇ ਮਨੁੱਖਤਾ ਦਾ ਹੀ ਹਿੱਸਾ ਸੀ। ਜਦੋਂ ਕੋਈ ਵਲੀ ਪੈਗੰਬਰ ਆਣ ਕੇ ਮਨੁੱਖਤਾ ਵਾਸਤੇ ਕੋਈ ਚੰਗਾ ਕੰਮ ਕਰਨ ਵਾਸਤੇ, ਕੋਈ ਵੱਡੀ ਵਿਚਾਰਧਾਰਾ ਦੇਣ ਵਾਸਤੇ ਆਉਂਦਾ ਹੈ, ਤਾਂ ਉਸ ਦੀ ਉਮੱਤ ਨੂੰ, ਉਸ ਦੇ ਮੰਨਣ ਵਾਲਿਆਂ ਨੂੰ ਉਸ ਦਾ ਲਾਭ ਤਾਂ ਹੋਣਾ ਹੀ ਹੈ। ਤੇ ਜੇ ਕੋਈ ਇਹਨਾਂ ਵੱਡੇ ਪੈਗੰਬਰਾਂ ਦੇ ਰਾਹ ਵਿੱਚ ਰੋੜੇ ਅਟਕਾਉਣ ਦਾ ਯਤਨ ਕਰੇ ਤੇ ਭਲਾ ਤਾਂ ਫਿਰ ਕਿਸੇ ਵੀ ਯੁੱਗ ਵਿੱਚ ਨਹੀਂ ਨਾ ਹੋ ਸਕਦਾ। ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਦੇ ਪਿੱਛੇ ਵੀ ਉਸ ਦੇ ਇਲਾਕੇ ਦਾ ਹੀ ਇੱਕ ਚੌਧਰੀ ਸਾਹਿਬ ਰਾਏ ਹੈ, ਜੋ ਅੰਦਰੋਂ ਅੰਦਰੀ ਭਾਈ ਤਾਰਾ ਸਿੰਘ ਨਾਲ ਬਗੈਰ ਕਿਸੇ ਵਜ੍ਹਾ ਵਿਪਰੀ ਤੇ ਬ੍ਰਾਹਮਣੀ ਖੁਣਸ ਦੇ ਵਿੱਚ ਪਰੇਸ਼ਾਨ ਰਹਿੰਦਾ, ਤੰਗ ਹੈ। ਸਿੱਖ ਬਾਗੀ ਮੁਗਲ ਹਕੂਮਤ ਨਾਲ ਟੱਕਰ ਲੈ ਰਹੇ ਨੇ, ਪਰ ਇਹ ਬ੍ਰਾਹਮਣ ਸਾਹਿਬ ਰਾਏ ਸਿੱਖਾਂ ਤੋਂ ਹੀ ਤੰਗ ਹੈ। ਮੁਗਲ ਬੇਸ਼ੱਕ ਜਿੰਨੇ ਮਰਜ਼ੀ ਜਨੇਊ ਲਾਹ ਲੈਣ, ਇਸ ਨੂੰ ਕੋਈ ਪਰੇਸ਼ਾਨੀ ਨਹੀਂ। ਜਿੰਨੇ ਮਰਜ਼ੀ ਜਜ਼ੀਏ ਟੈਕਸ ਲਾ ਦੇਣ, ਕੋਈ ਪਰੇਸ਼ਾਨੀ ਨਹੀਂ। ਖਾਣ ਪੀਣ ਅਤੇ ਦਿਨ ਵੇਲੇ ਪੱਗ ਬੰਨ੍ਹਣ ਦੇ ਉੱਤੇ, ਘੋੜੀ ਚੜ੍ਹਨ ਦੇ ਉੱਤੇ ਪਾਬੰਦੀ ਲਾ ਦੇਣ, ਕੋਈ ਪ੍ਰੋਬਲਮ ਨਹੀਂ। ਦਿਨ ਵੇਲੇ ਵਿਆਹ ਸ਼ਾਦੀ ਕਰਨ ਵਰਗਾ ਕੋਈ ਘਰ ਦੇ ਵਿੱਚ ਜਸ਼ਨ ਨਹੀਂ ਕਰ ਸਕਦੇ, ਇਸ ਨੂੰ ਇਸ ਗੱਲ ਦੀ ਵੀ ਕੋਈ ਪਰੇਸ਼ਾਨੀ ਨਹੀਂ। ਪਰ ਇਸ ਨੂੰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਤੋਂ ਪਰੇਸ਼ਾਨੀ ਹੈ। ਉਹ ਵਿਚਾਰਧਾਰਾ ਜਿਸ ਵੀ ਵਿਅਕਤੀ ਵਿੱਚੋਂ ਇਹਨਾਂ ਨੂੰ ਦਿਸਦੀ ਹੈ, ਇਹ ਉਸੇ ਨੂੰ ਹੀ ਖਾਹ ਮਖਾਹ ਆਪਣਾ ਦੁਸ਼ਮਣ ਮੰਨ ਕੇ ਬਹਿ ਜਾਂਦੇ ਆ। ਹੁਣ ਭਾਈ ਤਾਰਾ ਸਿੰਘ ਵਾਂ ਦਾ ਨੁਕਸਾਨ ਕਰਨ ਵਾਸਤੇ ਕੋਈ ਨਾ ਕੋਈ ਬਹਾਨਾ ਕੱਢਣ ਵਾਸਤੇ ਵਿਉਂਤਬੰਦੀ ਕਰਦਾ ਹੈ ਤੇ ਆਪਣੇ ਘੋੜੇ ਰਾਤ ਨੂੰ ਖੁੱਲ੍ਹੇ ਛੱਡ ਦਿੰਦਾ ਇਹਨਾਂ ਦੇ ਖੇਤਾਂ ਵਿੱਚ ਤਾਂ ਕਿ ਇਹਨਾਂ ਦੀ ਫਸਲ ਨੂੰ ਉਜਾੜੇ। ਭਾਈ ਤਾਰਾ ਸਿੰਘ ਨੇ ਇੱਕ ਦੋ ਵਾਰ ਕਿਹਾ, ਭਾਈ ਆਪਣੇ ਘੋੜਿਆਂ ਨੂੰ ਬੰਨ੍ਹ ਕੇ ਰੱਖਿਆ ਕਰੋ ਚੌਧਰੀ ਸਾਹਿਬ। ਚੌਧਰੀ ਸਾਹਿਬ ਬਿਨਾਂ ਜਵਾਬ ਲਾਗੋਂ ਦੇ ਹੌਲੀ ਜਿਹੀ ਲੰਘ ਜਾਂਦੇ ਨੇ। ਭਾਈ ਤਾਰਾ ਸਿੰਘ ਗੁਰੂ ਦੇ ਭਾਣੇ ਵਿੱਚ ਰਹਿਣ ਵਾਲਾ ਸੀਲ ਸੰਜਮ ਵਾਲਾ ਸਿੱਖ ਸੀ। ਉਹ ਗੁਰੂ ਦੇ ਭਾਣਾ ਸਮਝ ਕੇ ਵੀ ਚੱਲ ਕੋਈ ਨਹੀਂ, ਆਪਣਾ ਹੀ ਭਰਾ ਆ, ਕੀ ਹੋ ਗਿਆ, ਕੋਈ ਗੱਲ ਨਹੀਂ, ਹੋਰ ਹੋਊ ਪਰੇ ਕਰ ਛੱਡਦਾ ਹੈ। ਪਰ ਉਹ ਘੋੜੇ ਹੌਲੀ ਹੌਲੀ ਲਾਗਲੇ ਜ਼ਮੀਂਦਾਰ, ਸਿੱਖ ਜ਼ਮੀਂਦਾਰ ਜਿਹੜੇ ਜਿਨ੍ਹਾਂ ਦੀ ਜ਼ਮੀਨ ਭਾਈ ਤਾਰਾ ਸਿੰਘ ਹੋਣਾਂ ਦੇ ਨਾਲ ਲੱਗਦੀ ਸੀ, ਉਹਨਾਂ ਵਿੱਚ ਵੀ ਜਾਣ ਲੱਗ ਪਏ। ਉਹਨਾਂ ਸਾਰਿਆਂ ਸਿੱਖਾਂ ਨੇ ਸਲਾਹ ਕੀਤੀ, ਉਹ ਭਾਈ ਤਾਰਾ ਸਿੰਘ ਨੂੰ ਆ ਕੇ ਮਿਲੇ ਕਿ ਇਸ ਚੌਧਰੀ ਦੇ ਘੋੜਿਆਂ ਦਾ ਕੋਈ ਨਾ ਕੋਈ ਸਾਨੂੰ ਇਲਾਜ ਕਰਨਾ ਪੈਣਾ। ਜਦੋਂ ਉਹ ਇਕੱਠੇ ਹੋ ਕੇ ਇੱਕ ਦਿਨ ਸਾਹਿਬ ਰਾਏ ਨੂੰ ਮਿਲੇ ਤਾਂ ਸਾਹਿਬ ਰਾਏ ਅੱਗੇ ਬੜਾ ਤਲਖੀ ਵਿੱਚ ਆਣ ਕੇ ਸਿੱਖਾਂ ਨੂੰ ਧਮਕੀ ਦਿੰਦਾ, ਕਹਿੰਦਾ ਕਿ ਮੇਰੀ ਵਜ੍ਹਾ ਅਤੇ ਨੇਕ ਨੀਤੀ ਕਰਕੇ ਤੁਸੀਂ ਇੱਥੇ ਵਸੇ ਹੋਏ ਹੋ, ਨਹੀਂ ਤਾਂ ਕਦੋਂ ਦੀ ਸ਼ਾਹੀ ਫੌਜ ਦੀ ਗਸ਼ਤੀ ਟੁਕੜੀਆਂ ਤੁਹਾਨੂੰ ਫੜ ਕੇ ਲੈ ਜਾਂਦੀ ਅਤੇ ਤੁਹਾਡੇ ਉੱਤੇ ਬਾਗੀਆਂ ਨਾਲ ਸੰਬੰਧ ਹੋਣ ਦੇ ਇਲਜ਼ਾਮ ਵਿੱਚ ਮਾਰ ਵੀ ਦਿੰਦੀ। ਉਸ ਵਿਪਰ ਅੰਦਰ ਜਿਹੜੀ ਬਦਲੇ ਦੀ ਵੈਰ ਭਾਵਨਾ ਦੀ ਅੱਗ ਬਲ ਰਹੀ ਸੀ, ਉਸਨੇ ਆਪਣੀ ਇਸ ਸਾਜ਼ਿਸ਼ ਦਾ ਕੱਚਾ ਚਿੱਠਾ ਸਹਿਜੇ ਹੀ ਆਪੇ ਹੀ ਬਿਆਨ ਕਰ ਦਿੱਤਾ ਕਿ ਉਹ ਚਾਹੁੰਦਾ ਕੀ ਹੈ। ਅੱਗੋਂ ਸਿੰਘਾਂ ਨੇ ਵੀ ਉਹਨੂੰ ਜਵਾਬ ਦਿੱਤਾ ਕਿ ਭਰਾਵਾ ਜਾ ਆਪਣਾ ਕੰਮ ਕਰ, ਅਸੀਂ ਇੱਥੇ ਆਪਣੇ ਬਲਬੂਤੇ ਤੇ ਆਪਣੇ ਗੁਰੂ ਦੇ ਭਰੋਸੇ, ਆਪਣੀ ਕਿਰਤ ਦੇ ਆਸਰੇ ਆਪਣੇ ਮੁਲਕ ਦੇ ਵਿੱਚ ਰਹਿੰਦੇ ਹਾਂ। ਉਹ ਤੂੰ ਸਾਡੇ ਤੇ ਕੌਣ ਤੇ ਕਿੱਥੋਂ ਜੰਮ ਪਿਆ ਪਰਉਪਕਾਰ ਤੇ ਨੇਕ ਨੀਤੀਆਂ ਕਰਨ ਵਾਲਾ? ਤੂੰ ਸਾਡੇ ਤੇ ਕੋਈ ਨੇਕ ਨੀਤੀ ਤੇ ਪਰਉਪਕਾਰ ਛੱਡ ਤੇ ਆਪਣੇ ਪਸ਼ੂ ਅਤੇ ਘੋੜਿਆਂ ਨੂੰ ਬੰਨ੍ਹ ਕੇ ਰੱਖਿਆ ਕਰ। ਅੱਗਿਓਂ ਸਾਹਿਬ ਰਾਏ ਨੇ ਕਿੱਡੀ ਵੱਡੀ ਬੇਸ਼ਰਮੀ ਨਾਲ ਪਤਾ ਕੀ ਜਵਾਬ ਦਿੱਤਾ? ਕਹਿੰਦਾ ਮੈਂ ਆਪਣੇ ਘੋੜਿਆਂ ਨੂੰ ਕਿੱਦਾਂ ਬੰਨ੍ਹ ਕੇ ਰੱਖਾਂ, ਮੇਰੇ ਕੋਲ ਕਹਿੰਦਾ ਬੰਨ੍ਹਣ ਲਈ ਰੱਸੇ ਹੀ ਨਹੀਂ। ਫਿਰ ਭਾਈ ਤਾਰਾ ਸਿੰਘ ਨੇ ਥੋੜ੍ਹਾ ਸਖਤ ਲਹਿਜੇ ਵਿੱਚ ਬੋਲ ਕੇ ਉਹਨੂੰ ਕਿਹਾ, ਚੌਧਰੀ ਸਾਹਿਬ ਆਪਣੇ ਵੱਗ ਨੂੰ ਬੰਨ੍ਹ ਕੇ ਰੱਖ, ਜੇ ਦੁਬਾਰਾ ਸਾਡੇ ਖੇਤਾਂ ਵਿੱਚ ਵੜੇ ਤੇ ਫਿਰ ਇਹ ਸਾਰੀ ਜ਼ਿੰਮੇਵਾਰੀ ਤੇਰੇ ਸਿਰ ਤੇ ਹੋਊ ਜੋ ਵੀ ਨਤੀਜਾ ਨਿਕਲਿਆ। ਸਾਹਿਬ ਰਾਏ ਦੀ ਅੰਦਰ ਖਾਤੇ ਮੁਗਲ ਹਾਕਮਾਂ ਨਾਲ ਗੰਢ ਸੰਢ ਜ਼ਰੂਰ ਹੋਵੇਗੀ, ਕਿਉਂਕਿ ਉਸਨੇ ਜਿਹੜਾ ਅੱਗਿਓਂ ਜਵਾਬ ਦਿੱਤਾ ਹੈ ਉਹ ਸੁਣ ਕੇ ਤੁਸੀਂ ਅੱਜ ਵੀ ਹੈਰਾਨ ਹੋਵੋਗੇ ਕਿ ਉਸਨੇ ਕੀ ਕਿਹਾ। ਉਹ ਕਹਿੰਦਾ ਮੈਂ ਤੁਹਾਨੂੰ ਕਿਹਾ ਨਾ ਮੇਰੇ ਕੋਲ ਰੱਸੇ ਹੈ ਨਹੀਂ, ਤੇ ਜੇ ਕਹਿੰਦਾ ਮੈਂ ਘੋੜੇ ਬੰਨ੍ਹਣੇ ਹੀ ਆ ਤੇ ਕਹਿੰਦਾ ਫਿਰ ਤੁਹਾਡੇ ਕੇਸਾਂ ਨੂੰ ਕੱਟ ਕੇ ਇਹਨਾਂ ਦੇ ਰੱਸੇ ਵੱਟ ਕੇ ਮੈਂ ਘੋੜੇ ਬੰਨੂੰਗਾ, ਉੱਦਾਂ ਨਹੀਂ ਮੈਂ ਬੰਨ੍ਹ ਸਕਦਾ। ਸਿੰਘਾਂ ਨੇ ਵੀ ਅੱਗਿਓਂ ਕਹਿ ਦਿੱਤਾ, ਠੀਕ ਹੈ, ਫਿਰ ਐਤਕੀ ਛੱਡੀਂ ਘੋੜੇ, ਫਿਰ ਤੈਨੂੰ ਦੱਸਦੇ ਹਾਂ ਘੋੜੇ ਕਿੱਦਾਂ ਛੱਡੀਦੇ ਆ। ਇੱਧਰ ਸਿੰਘਾਂ ਨੇ ਮੀਟਿੰਗ ਰੱਖ ਲਈ, ਸਭਾ ਬੁਲਾ ਲਈ ਤੇ ਵਿਚਾਰ ਗੋਸ਼ਟੀਆਂ ਲੱਗੀਆਂ ਹੋਣ ਵੀ ਕੀ ਕੀਤਾ ਜਾਵੇ। ਇਸ ਵਿਚਾਰ ਗੋਸ਼ਟੀ ਦੇ ਵਿੱਚ ਤਕਰੀਬਨ ਪੰਜਾਹ ਸੱਠ ਸਿੰਘਾਂ ਨੇ ਹਿੱਸਾ ਲਿਆ, ਜਿਹਦੇ ਵਿੱਚੋਂ ਕਾਫੀ ਸਿੰਘ ਬਾਗੀ ਜਿਹੜੇ ਸਨ ਉਹ ਵੀ ਆਏ। ਫੈਸਲਾ ਇਹ ਹੋਇਆ ਕਿ ਹੱਥਾਂ ਬਾਝ ਕਰਾਰਿਆਂ ਵੈਰੀ ਹੋਏ ਨਾ ਮਿੱਤ। ਸਿੰਘਾਂ ਨੇ ਮਤਾ ਪਾਸ ਕੀਤਾ ਵੀ ਜਦੋਂ ਅਗਲੀ ਵਾਰ ਇਹਦੇ ਘੋੜੇ ਆਉਣਗੇ ਨਾ ਤੇ ਇਸ ਦੇ ਘੋੜੇ ਆਪਾਂ ਬੰਨ੍ਹ ਲੈਣੇ ਆ ਤੇ ਕਿਸੇ ਨੂੰ ਆਪਾਂ ਗਾਂਹ ਵੇਚ ਕੇ ਤੇ ਪੈਸੇ ਲੈ ਕੇ ਉਹਨਾਂ ਦੇ ਸ਼ਸਤਰ ਖਰੀਦਾਂਗੇ। ਚੌਧਰੀ ਅਜੋਕੀ ਸ਼ਿਵ ਸੈਨਾ ਵਾਂਗੂ ਬੜੇ ਤਾਅ ਦੇ ਵਿੱਚ ਸੀ, ਬੜਾ ਭਰਿਆ ਪੀਤਾ। ਅਗਲੇ ਦਿਨ ਹੀ ਮਾੜੀ ਕਿਸਮਤ ਨੂੰ ਘੋੜੇ ਉਹਨੇ ਫੇਰ ਛੱਡ ਦਿੱਤੇ। ਸਿੰਘਾਂ ਨੇ ਤੈਅ ਕੀਤੀ ਹੋਈ ਸਕੀਮ ਅਧੀਨ ਉਹ ਘੋੜੇ ਬੰਨ੍ਹ ਲਏ ਅਤੇ ਸਰਦਾਰ ਅਮਰ ਸਿੰਘ ਅਤੇ ਭਾਈ ਲਖਬੀਰ ਸਿੰਘ ਨੂੰ ਸੌਂਪ ਦਿੱਤੇ। ਉਹ ਅਗਾਂਹ ਇਹਨਾਂ ਘੋੜਿਆਂ ਨੂੰ ਲੈ ਕੇ ਇੱਧਰ ਸਰਦਾਰ ਆਲਾ ਸਿੰਘ ਜਿਹੜਾ ਪਟਿਆਲੇ ਵਾਲਾ ਸੀਗਾ, ਉਹਨੂੰ ਆਣ ਕੇ ਵੇਚ ਕੇ ਉਹਦੇ ਕੋਲੋਂ ਮਾਇਆ ਲੈ ਲਈ। ਉਹ ਸਾਰੇ ਪੈਸੇ ਲੈ ਲੂ ਕੇ ਤੇ ਉਹਨਾਂ ਨੇ ਕੁਛ ਭਾਈ ਸਾਹਿਬ ਦੇ ਖਜ਼ਾਨੇ 'ਚ ਪਾਤੀ ਤੇ ਕਈਆਂ ਦੇ ਕੁਛ ਸ਼ਸਤਰ ਵਗੈਰਾ ਸੱਚੀ ਮੁੱਚੀ ਖਰੀਦ ਲਏ। ਚੌਧਰੀ ਸਾਹਿਬ ਰਾਏ ਦੇਖਦਾ ਵੀ ਘੋੜੇ ਨਹੀਂ ਮੁੜੇ। ਜਦ ਉਹਨੂੰ ਪਤਾ ਲੱਗਾ ਵੀ ਘੋੜੇ ਤੇ ਸਿੰਘਾਂ ਨੇ ਬੰਨ੍ਹ ਲਿਆ, ਉਹ ਆਪਣੇ ਸੰਗੀ ਸਾਥੀਆਂ ਨਾਲ ਵਾਹਵਾ ਜਣੇ ਲੈ ਕੇ ਤੇ ਇਹਨਾਂ ਦੇ ਉੱਤੇ ਹਮਲਾ ਕਰਨ ਵਾਸਤੇ ਡਾਂਗਾਂ ਸੋਟੇ ਲੈ ਕੇ ਪਹੁੰਚ ਗਿਆ। ਜਦੋਂ ਅੱਗਿਓਂ ਸਿੰਘਾਂ ਨੇ ਤੇਗਾਂ ਸਿੱਧੀਆਂ ਕੀਤੀਆਂ, ਨਾਲ ਦੇ ਸਾਥੀਆਂ ਨੇ ਸੋਚਿਆ ਵੀ ਇਹ ਤੇ ਚੱਕਰ ਹੋਰ ਹੀ ਪੈ ਗਿਆ। ਉਹ ਉੱਥੇ ਹੀ ਡਾਂਗਾਂ ਡੂੰਗਾਂ ਸਮੇਤ ਹੀ ਭੱਜ ਗਏ ਤੇ ਆਪਣੇ ਚੌਧਰੀ ਨੂੰ ਛੱਡ ਕੇ ਇਕੱਲੇ ਨੂੰ ਨਿਕਲ ਗਏ। ਇੱਧਰ ਚੌਧਰੀ ਇਕੱਲਾ ਸਿੰਘਾਂ ਦੇ ਹੱਥ ਆ ਗਿਆ ਤੇ ਇਹਦੀ ਸਿੰਘਾਂ ਨੇ ਚੰਗੀ ਰੱਜ ਕੇ ਖੇਤਾਂ ਵਿੱਚ ਛਿਤਰੌਲ ਕੀਤੀ। ਚੌਧਰੀ ਸਾਹਿਬ ਰਾਏ ਦੇ ਕੁਝ ਦਿਨ ਲੰਘੇ, ਜਿਹੜੀ ਬੇਇੱਜ਼ਤੀ ਤੇ ਛਿਤਰੌਲ ਹੋਈ ਸੀ ਨਾ, ਉਹਦਾ ਬਦਲਾ ਲੈਣ ਵਾਸਤੇ ਫਿਰ ਉਹ ਸਕੀਮਾਂ ਲੱਗਾ ਲੜਾਉਣ ਵੀ ਹੁਣ ਤਾਂ ਕੁਝ ਨਾ ਕੁਝ ਕਰਨਾ ਹੀ ਪੈਣਾ। ਉਹ ਪੱਟੀ ਦੇ ਸੈਨਾਪਤੀ ਜਾਫਰ ਬੇਗ ਕੋਲ ਪਹੁੰਚ ਗਿਆ। ਉੱਥੇ ਚੰਗੀ ਹਾਲ ਦੁਹਾਈ ਪਾਈ, ਨਾਲੇ ਤਾਂ ਸਿੱਧੀ ਮੁਖਬਰੀ ਕੀਤੀ ਵੀ ਉਹਦੇ ਕੋਲ ਬਾਗੀ ਰਹਿੰਦੇ ਆ ਤੇ ਨਾਲ ਹੀ ਦੱਸਿਆ ਕਿ ਮੇਰੇ ਉਹਨਾਂ ਨੇ ਜ਼ਬਰਦਸਤੀ ਘੋੜੇ ਲੈ ਗਏ ਘਰੋਂ ਕੱਢ ਕੇ ਤੇ ਵੇਚ ਦਿੱਤੇ। ਮਤਲਬ ਇਸ ਤਰ੍ਹਾਂ ਉਹਨੇ ਉੱਥੇ ਪੇਸ਼ਕਾਰੀ ਕੀਤੀ ਵੀ ਜਿੱਦਾਂ ਮੇਰੇ ਨਾਲ ਸਿੱਧਾ ਹੀ ਧੱਕਾ ਕੀਤਾ ਇਹਨਾਂ ਨੇ। ਜਾਫਰ ਬੇਗ ਨੂੰ ਜਦੋਂ ਪਤਾ ਲੱਗਾ ਕਿ ਹਕੂਮਤ ਦੇ ਬਾਗੀ ਉੱਥੇ ਆਣ ਕੇ ਰਹਿੰਦੇ ਆ, ਉਸਨੇ ਹਮਲਾ ਕਰਨ ਵਾਸਤੇ ਦੋ ਸੌ ਜਵਾਨ ਤਿਆਰ ਕੀਤੇ। ਇੱਧਰ ਸਿੰਘ ਕਿਹੜੇ ਨਿਆਣੇ ਸਨ, ਇਹ ਵੀ ਆਪਣੀ ਤਿਆਰੀ ਦੇ ਵਿੱਚ ਸਨ। ਬਹੁਤ ਸਾਰੇ ਸ਼ਸਤਰਾਂ ਵਾਲੇ ਬਾਗੀ ਸਿੰਘ ਜਿਹੜੇ ਇਹਨਾਂ ਦੇ ਕੋਲ ਉਹਨਾਂ ਦਿਨਾਂ ਦੇ ਵਿੱਚ ਭਾਈ ਤਾਰਾ ਸਿੰਘ ਦੇ ਡੇਰੇ ਦੇ ਉੱਤੇ ਰਹਿਣ ਲੱਗ ਪਏ। ਜਾਫਰ ਬੇਗ ਨੇ ਸਵੇਰੇ ਸੁਵਖਤੇ ਹੀ ਆਣ ਕੇ ਤੇ ਹਵੇਲੀ ਨੂੰ ਘੇਰ ਲਿਆ। ਉਸ ਨੇ ਸੋਚਿਆ ਸਿੱਖ ਇਸ਼ਨਾਨ ਪਾਣੀ ਕਰਦੇ ਹੋਣੇ, ਬਾਣੀ ਪੜ੍ਹਦੇ ਹੋਣੇ ਆ ਤੇ ਹੱਥੋਂ ਹੱਥੀਂ ਆਪਾਂ ਤਾਂ ਕਾਬੂ ਕਰ ਲੈਣੇ। ਉਹ ਉਸ ਹਵੇਲੀ ਦੇ ਆਲੇ ਦੁਆਲੇ ਲੁੱਕ ਕੇ ਘਾਤ ਜਿਹੀ ਲਾ ਕੇ ਬੈਠੇ ਸੀ ਤੇ ਉਸ ਵੇਲੇ ਇੱਕ ਸਿੰਘ ਦਾ ਨਾਮ ਸੀ ਬਘੇਲ ਸਿੰਘ। ਉਹ ਸਵੇਰੇ ਸਵੇਰੇ ਜੰਗਲ ਪਾਣੀ ਨੂੰ ਜਦੋਂ ਬਾਹਰ ਨਿਕਲਿਆ ਤਾਂ ਉਸ ਨੂੰ ਘੋੜੇ ਦੀਆਂ ਟਾਪਾਂ ਦੀ ਆਵਾਜ਼ ਸੁਣੀ। ਇਹ ਸੁਣ ਕੇ ਉਹਨੇ ਨਾਲ ਹੀ ਫੌਜੀਆਂ ਨੂੰ ਲਲਕਾਰਾ ਮਾਰ ਦਿੱਤਾ। ਉਹ ਫੌਜ ਵਾਲੇ ਬਘੇਲ ਸਿੰਘ ਨੂੰ ਘੇਰਨ ਲੱਗੇ ਤੇ ਬਘੇਲ ਸਿੰਘ ਦੇ ਜੈਕਾਰੇ ਸੁਣ ਕੇ ਜਿਹੜੇ ਸਿੰਘ ਹਵੇਲੀ ਦੇ ਵਿੱਚ ਬੈਠੇ ਸੀ ਉਹ ਆਣ ਕੇ ਤੇ ਉਹ ਜਿਹੜੀ ਫੌਜ ਦੀ ਦੋ ਸੌ ਬੰਦੇ ਦੀ ਟੁਕੜੀ ਆਈ ਸੀ, ਉਹਨਾਂ ਦੇ ਉੱਤੇ ਆਣ ਕੇ ਹਮਲਾ ਕਰ ਦਿੱਤਾ। ਜਿੱਥੇ ਇਹ ਮੁੱਠ ਭੇੜ ਸ਼ੁਰੂ ਹੋਈ, ਉਹ ਭਾਈ ਤਾਰਾ ਸਿੰਘ ਵਾਂ ਦਾ ਆਪਣੇ ਹੀ ਖੇਤ ਵਿੱਚ ਇੱਕ ਲਾਇਆ ਹੋਇਆ ਬਾਗ ਸੀ, ਜਿੱਥੇ ਬਹੁਤ ਸੰਘਣੇ ਰੁੱਖ ਸਨ। ਉਹਨਾਂ ਰੁੱਖਾਂ ਦੀ ਆੜ ਵਿੱਚ, ਮਤਲਬ ਕਿ ਓਟ ਵਿੱਚ, ਆਸਰੇ ਵਿੱਚ, ਉਹਨਾਂ ਨੇ ਉਹ ਦੁਸ਼ਮਣ ਸਿਪਾਹੀਆਂ ਦੇ ਚੰਗੇ ਆਹੂ ਲਾਏ। ਇਸ ਲੜਾਈ ਵਿੱਚ ਜਾਫਰ ਬੇਗ ਦੇ ਦੋ ਭਤੀਜਿਆਂ ਸਮੇਤ ਕਾਫੀ ਸਿਪਾਹੀ ਮਾਰੇ ਗਏ ਤੇ ਕਾਫੀ ਜ਼ਖਮੀ ਹੋਏ। ਦੁਸ਼ਮਣ ਫੌਜਾਂ ਵੱਲੋਂ ਜਿਹੜੀ ਗੋਲਾਬਾਰੀ ਕੀਤੀ ਗਈ, ਬੰਦੂਕਾਂ ਨਾਲ ਗੋਲੀਆਂ ਚਲਾਈਆਂ, ਉਹਦੇ ਨਾਲ ਉਹ ਜਿਹੜਾ ਭਾਈ ਬਘੇਲ ਸਿੰਘ ਸੀ, ਜ਼ਿਆਦਾ ਜ਼ਖਮੀ ਹੋਣ ਕਰਕੇ ਉਹ ਵੀ ਗੁਰੂ ਪਿਆਰੇ ਹੋ ਗਏ। ਇੱਥੇ ਸਰੋਤੇ ਚੇਤੇ ਵਿੱਚ ਰੱਖਣ ਕਿ ਇਹ ਭਾਈ ਬਘੇਲ ਸਿੰਘ ਹੋਰ ਹੈ, ਇੱਕ ਸਰਦਾਰ ਬਘੇਲ ਸਿੰਘ ਹੈ, ਉਹ ਵੱਡਾ ਜਰਨੈਲ ਹੈ, ਇੱਥੇ ਉਹਦੀ ਗੱਲ ਨਹੀਂ ਹੋ ਰਹੀ। ਇਹ ਸਤਾਰਾਂ ਸੌ ਛੱਬੀ ਦੀ ਗੱਲ ਹੈ। ਜਾਫਰ ਬੇਗ ਹਾਰ ਕੇ, ਨੁਕਸਾਨ ਕਰਾ ਕੇ ਤੇ ਸਿੱਧਾ ਜ਼ਕਰੀਆ ਖਾਨ ਦੇ ਕੋਲ ਪਹੁੰਚਿਆ। ਉੱਥੇ ਜਾ ਕੇ ਦੱਸਣ ਲੱਗਾ ਵੀ ਸਿੱਖਾਂ ਦੀ ਬਹੁਤ ਵੱਡੀ ਤਾਕਤ ਹੈ ਤੇ ਅੰਦਰੋਂ ਅੰਦਰੀ ਬਹੁਤ ਵੱਡੀ ਫੌਜ ਤਿਆਰ ਕਰੀ ਬੈਠੇ ਹੈ। ਕਾਫੀ ਗੱਲਾਂ ਵਧਾ ਚੜ੍ਹਾ ਕੇ ਦੱਸੀਆਂ। ਜ਼ਕਰੀਆ ਖਾਨ ਨੇ ਭਾਈ ਤਾਰਾ ਸਿੰਘ ਵਾਂ ਦੇ ਡੇਰੇ ਉੱਤੇ ਹਮਲਾ ਕਰਨ ਲਈ ਦੋ ਹਜ਼ਾਰ ਸਿਪਾਹੀ, ਜਿਸ ਦੀ ਅਗਵਾਈ ਜਰਨੈਲ ਸੋਮਨ ਖਾਨ ਨੂੰ ਦਿੱਤੀ। ਇਸ ਹਮਲੇ ਲਈ ਫੌਜ ਨੇ ਅਜੇ ਕੂਚ ਕੁਝ ਦਿਨ ਠਹਿਰ ਕੇ ਕਰਨਾ ਸੀ, ਸਾਰਾ ਭੇਤ ਲੈ ਕੇ। ਪਰ ਲਾਹੌਰ ਵਿੱਚ ਰਹਿੰਦੇ ਸਿੱਖਾਂ ਨੇ ਇਹ ਖਬਰ ਭਾਈ ਤਾਰਾ ਸਿੰਘ ਵਾਂ ਨੂੰ ਪਹਿਲਾਂ ਹੀ ਪਹੁੰਚਾ ਦਿੱਤੀ ਕਿ ਤੂੰ ਕਿਸੇ ਨਾ ਕਿਸੇ ਪਾਸੇ ਖਿਸਕ ਜਾ, ਫੌਜ ਤੇਰੇ ਤੇ ਚੜ੍ਹਾਈ ਲੱਗੀ ਹੈ ਕਰਨ। ਭਾਈ ਤਾਰਾ ਸਿੰਘ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਕੋਈ ਵੀ ਕਦਮ ਕਾਹਲੀ ਵਿੱਚ ਪੁੱਟਣ ਦੀ ਬਜਾਏ ਆਪਣੇ ਇਲਾਕੇ ਦੇ ਬੋਲਚਾਲ ਵਾਲੇ ਜਿੰਨੇ ਵੀ ਸਿੰਘ ਸਨ, ਉਹਨਾਂ ਸਾਰਿਆਂ ਦੀ ਮੀਟਿੰਗ ਸੱਦੀ। ਸਾਰੇ ਸਿੱਖਾਂ ਨੇ ਸਲਾਹ ਕਰਕੇ ਭਾਈ ਤਾਰਾ ਸਿੰਘ ਵਾਂ ਜੀ ਨੂੰ ਕਿਹਾ ਕਿ ਆਪਾਂ ਸਰਕਾਰੀ ਐਡੀ ਵੱਡੀ ਫੌਜ ਨਾਲ ਲੜ ਨਹੀਂ ਸਕਦੇ, ਤੁਸੀਂ ਕੁਝ ਮਹੀਨਿਆਂ ਵਾਸਤੇ ਆਪਣਾ ਇਹ ਡੇਰਾ ਛੱਡ ਕੇ ਕਿਤੇ ਚਲੇ ਜਾਓ। ਭਾਈ ਤਾਰਾ ਸਿੰਘ ਕਹਿੰਦੇ ਕਿ ਮੈਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੁਕਮਨਾਮਾ ਲਵਾਂਗਾ, ਤੁਹਾਡੇ ਫੈਸਲੇ ਦੇ ਨਾਲ ਨਾਲ ਜੇ ਗੁਰੂ ਸਾਹਿਬ ਦਾ ਇਹੀ ਹੁਕਮ ਹੋਇਆ ਤੇ ਮੈਂ ਮੰਨਾਂਗਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੁਕਮਨਾਮਾ ਲੈਣ ਤੋਂ ਬਾਅਦ ਭਾਈ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ ਕਿ ਮੈਂ ਡੇਰਾ ਛੱਡ ਕੇ ਨਹੀਂ ਜਾਵਾਂਗਾ, ਮੈਨੂੰ ਗੁਰੂ ਸਾਹਿਬ ਵੱਲੋਂ ਜਾਣ ਦਾ ਹੁਕਮ ਨਹੀਂ ਹੋਇਆ, ਮੈਂ ਹੁਣ ਇੱਥੇ ਹੀ ਸ਼ਹਾਦਤ ਦਿਆਂਗਾ। ਇਹ ਗੱਲ ਸੁਣ ਕੇ ਤੇ ਜਿਹੜੇ ਜੁਝਾਰੂ ਸਿੰਘ ਸਨ, ਜਿਹੜੇ ਮੁਗਲੀਆ ਹਕੂਮਤ ਦੇ ਬਾਗੀ ਸਨ, ਉਹਨਾਂ ਵਿੱਚੋਂ ਇੱਕੀ ਸਿੰਘ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਭਾਈ ਤਾਰਾ ਸਿੰਘ ਵਾਂ ਦੀ ਫੌਜ ਦੇ ਵਿੱਚ ਹੀ ਰਹਾਂਗੇ। ਹਵੇਲੀ ਦਾ ਰੂਪ ਕਿਲ੍ਹੇ ਦੇ ਵਿੱਚ ਬਦਲਣ ਲੱਗੇ। ਸ਼ਸਤਰ ਜਿੱਥੋਂ ਕੋਈ ਚੰਗਾ ਮਿਲਿਆ ਇਕੱਠਾ ਕਰਨਾ ਸ਼ੁਰੂ ਕੀਤਾ। ਗਿਣਤੀ ਵਿੱਚ ਸਿੰਘ ਬਿਲਕੁਲ ਆਟੇ ਵਿੱਚ ਲੂਣ ਜਿੰਨੇ ਮਸੀਂ ਸਨ। ਕਿੱਥੇ ਦੋ ਹਜ਼ਾਰ ਦੀ ਫੌਜ ਤੇ ਕਿੱਥੇ ਮਸੀਂ ਵੀਹ ਤੀਹ ਜਣੇ। ਕੁਝ ਦਿਨਾਂ ਬਾਅਦ ਅਚਾਨਕ ਅੰਮ੍ਰਿਤ ਵੇਲੇ ਹਮਲਾ ਹੋ ਗਿਆ, ਗੋਲੀਆਂ ਦੀ ਬੌਛਾੜ ਸ਼ੁਰੂ ਹੋਈ। ਇੱਧਰੋਂ ਸਿੰਘ ਵੀ ਜਵਾਬੀ ਫਾਇਰਿੰਗ ਲੱਗੇ ਕਰਨ। ਹਵੇਲੀ ਦੇ ਅੰਦਰੋਂ ਬਾਹਰ ਨੂੰ ਚੱਲਦੀ ਹੋਈ ਗੋਲੀ ਨੇ ਉਹਨਾਂ ਦੀ ਫੌਜ ਦਾ ਵੱਡੇ ਪੱਧਰ ਤੇ ਨੁਕਸਾਨ ਕੀਤਾ। ਕਾਫੀ ਸਿਪਾਹੀ ਮਾਰੇ ਗਏ, ਕਾਫੀ ਜ਼ਖਮੀ ਹੋਏ।
ਮੋਮਨ ਖਾਨ ਨੇ ਉਦੋ ਬੇਗ ਨੂੰ ਕਿਹਾ ਵੀ ਤੂੰ ਹੌਲੀ ਜਿਹੀ ਹਵੇਲੀ ਦੇ ਅੰਦਰ ਵੜ ਕੇ ਦੇਖ, ਤਾਰਾ ਸਿੰਘ ਦੀ ਕੋਈ ਆਵਾਜ਼ ਨਹੀਂ ਆ ਰਹੀ। ਤਾਰਾ ਸਿੰਘ ਅਸਲ ਦੇ ਵਿੱਚ ਜ਼ਖਮੀ ਹੋ ਚੁੱਕਾ ਸੀ ਤੇ ਹਵੇਲੀ ਦੇ ਵਿੱਚ ਇੱਕ ਰੁੱਖ ਦੇ ਨਾਲ ਲੱਗ ਕੇ ਥੱਲੇ ਬੈਠਾ ਸੀ। ਜਦੋਂ ਉਦੋ ਬੇਗ ਬਿਲਕੁਲ ਭਾਈ ਤਾਰਾ ਸਿੰਘ ਦੇ ਲਾਗੇ ਗਾਂਹ ਚਲਾ ਗਿਆ ਤਾਂ ਉਹਨਾਂ ਨੇ ਅੱਗੇ ਹੱਥ ਵਿੱਚ ਬਰਛਾ ਸੀ, ਉਹਨਾਂ ਨੇ ਉਹਦੇ ਮੂੰਹ ਦੇ ਉੱਤੇ ਰੱਖ ਕੇ ਮਾਰਿਆ। ਬਰਛੇ ਦੀ ਅਗਲੀ ਚੂੰਝ ਮਾੜੀ ਜਿਹੀ ਉਹਦੇ ਇੱਥੇ ਬੁੱਲ੍ਹਾਂ ਦੇ ਵਿੱਚ ਜਾ ਕੇ ਵੱਜੀ ਤੇ ਨਾਲ ਹੀ ਲਹੂ ਦੀ ਤਤੀਰੀ ਛੁੱਟੀ ਤੇ ਪਿਛਾਂਹ ਨੂੰ ਭੱਜਾ। ਉਦੋਂ ਬੇਗ ਦਾ ਲਹੂ ਲੁਹਾਨ ਹੋਏ ਮੂੰਹ ਨੂੰ ਦੇਖ ਕੇ ਮੋਮਨ ਖਾਨ ਨੇ ਅੱਗਿਓਂ ਵਿਅੰਗ ਕੀਤਾ, ਕਹਿੰਦਾ ਬੇਗ ਸਾਹਿਬ ਤੁਸੀਂ ਪਾਨ ਚਬਾ ਰਹੇ ਹੋ, ਬੜਾ ਮੂੰਹ ਲਾਲੋ ਲਾਲ ਹੋਇਆ। ਉਦੋਂ ਬੇਗ ਵਿਚਾਰਾ ਪਾਟੇ ਮੂੰਹ ਨਾਲ ਜਵਾਬ ਦਿੱਤਾ, ਕਹਿੰਦਾ ਹਾਂ ਹਾਂ ਖਾਨ ਸਾਹਿਬ ਜਾਓ ਤੁਸੀਂ ਵੀ ਲਾਇਓ, ਭਾਈ ਤਾਰਾ ਸਿੰਘ ਅੰਦਰ ਪਾਨ ਵੰਡਣ ਡਏ ਜੇ। ਹੁਣ ਮੋਮਨ ਖਾਨ ਨੇ ਆਪਣੇ ਭਤੀਜੇ ਮੁਰਾਦ ਖਾਨ ਨੂੰ ਅੰਦਰ ਭੇਜਿਆ ਵੀ ਜਾ ਦੇਖ। ਉਸ ਦਾ ਭਤੀਜਾ ਦੇ ਅੰਦਰ ਗਿਆ ਹੀ ਸੀ ਤੇ ਸਿੰਘਾਂ ਨੇ ਉਹਦਾ ਤਲਵਾਰ ਨਾਲ ਸਿਰ ਲਾਹ ਕੇ ਉਹ ਮਾਰਿਆ। ਗੁੱਸੇ ਵਿੱਚ ਆਏ ਮੋਮਨ ਖਾਨ ਨੇ ਸਾਰੀ ਫੌਜ ਨੂੰ ਇੱਕੋ ਵਾਰ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਫੌਜ ਅੰਦਰ ਜਾ ਵੜੀ ਅਤੇ ਸਾਰੇ ਦੇ ਸਾਰੇ ਸਿੰਘ ਸ਼ਹੀਦ ਕਰ ਦਿੱਤੇ। ਭਾਈ ਤਾਰਾ ਸਿੰਘ ਵੀ ਸ਼ਹੀਦ ਹੋ ਗਿਆ। ਕਹਿੰਦੇ ਜਦੋਂ ਲਾਸ਼ਾਂ ਦੀ ਗਿਣਤੀ ਹੋਈ ਤਾਂ ਸੌ ਤੋਂ ਵੱਧ ਲਾਸ਼ਾਂ ਮੁਗਲੀਆ ਫੌਜ ਦੀਆਂ ਸਨ ਤੇ ਸਿੱਖਾਂ ਦੀਆਂ ਜੁਝਾਰੂਆਂ ਦੇ ਲੜਨ ਵਾਲਿਆਂ ਦੀਆਂ ਮਹਿਜ ਬਾਈ ਲਾਸ਼ਾਂ ਅੰਦਰੋਂ ਲੱਭੀਆਂ। ਇਹ ਹੈ ਇਤਿਹਾਸ ਦਾ ਇੱਕ ਛੋਟਾ ਜਿਹਾ ਉਹ ਪੰਨਾ ਜਿਸ ਦਾ ਸੰਬੰਧ ਪੰਜ ਮਾਰਚ ਨਾਲ ਜੁੜਦਾ ਹੈ। ਪੰਜ ਮਾਰਚ ਉੱਨੀ ਸੌ ਛੱਬੀ ਵਾਲੇ ਦਿਨ ਭਾਈ ਤਾਰਾ ਸਿੰਘ ਵਾਂ ਨੇ ਇਸ ਤਰ੍ਹਾਂ ਸ਼ਹੀਦੀ ਦੇ ਕੇ ਆਪਣਾ ਅਣਖੀ ਸਿਦਕ ਗੁਰੂ ਦੇ ਲੇਖੇ ਲਾਇਆ। ਸਾਡਾ ਸਿਰ ਉਹਨਾਂ ਮਹਾਨ ਸ਼ਹੀਦਾਂ ਦੇ ਕਦਮਾਂ ਵਿੱਚ ਹਮੇਸ਼ਾ ਸਿਜਦੇ ਦੇ ਰੂਪ ਵਿੱਚ ਝੁਕਿਆ ਰਹੇਗਾ, ਝੁਕਿਆ ਰਹੇਗਾ। ਅੱਜ ਦੀ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ। ਇਹ ਜਾਣਕਾਰੀਆਂ ਵੱਖਰੇ ਵੱਖਰੇ ਸਰੋਤਾਂ ਤੋਂ ਜਿੱਥੋਂ ਮੈਨੂੰ ਲੱਭੀਆਂ ਮੈਂ ਲਈਆਂ ਨੇ। ਇਹਨਾਂ ਵਿੱਚ ਕਿਸੇ ਵੀ ਕਿਸਮ ਦੀ ਕੋਈ ਵਾਧ ਘਾਟ ਹੋਵੇ, ਆਪ ਟਿੱਪਣੀ ਵਿੱਚ ਆਪਣਾ ਸਲਾਹ ਮਸ਼ਵਰਾ ਦੇ ਕੇ ਸੋਧ ਕਰਵਾ ਸਕਦੇ ਹੋ। ਮੈਂ ਕੁਝ ਇਤਿਹਾਸਕ ਗੱਲਾਂ, ਕੁਝ ਗੁਰਬਾਣੀ ਨਾਲ ਸੰਬੰਧਿਤ ਵਿਚਾਰ, ਕੁਝ ਸੱਭਿਆਚਾਰਕ ਤੇ ਕੁਝ ਪੰਜਾਬੀ ਬੋਲੀ ਨਾਲ ਸੰਬੰਧਿਤ ਗੱਲਾਂ ਬਾਤਾਂ ਅਤੇ ਹੋਰ ਵੱਖਰੇ ਵੱਖਰੇ ਵਿਸ਼ਿਆਂ ਤੇ ਵੱਖਰੇ ਵੱਖਰੇ ਪਹਿਲੂਆਂ ਦੇ ਉੱਤੇ ਸਮੇਂ-ਸਮੇਂ ਜਿਉਂ-ਜਿਉਂ ਸਮੇਂ ਨੇ ਇਜਾਜ਼ਤ ਦਿੱਤੀ, ਸਮਾਂ ਅਤੇ ਸਰੀਰ ਅਤੇ ਹਾਲਾਤ ਤਿੰਨੇ ਸਹਿਯੋਗ ਦੇਣ ਅਤੇ ਤੁਸੀਂ ਸੰਗਤੀ ਰੂਪ ਵਿੱਚ ਸਹਿਯੋਗ ਦਿਓਗੇ ਤੇ ਇਸੇ ਤਰ੍ਹਾਂ ਸੇਵਾਵਾਂ ਤੁਹਾਡੇ ਚਰਨਾਂ ਦੇ ਵਿੱਚ ਪੇਸ਼ ਕਰਦੇ ਰਹਾਂਗੇ। ਜਾਂਦੇ ਜਾਂਦੇ ਇੱਕ ਛੋਟੀ ਜਿਹੀ ਅਰਜ਼ ਕਿ ਲਾਈਕ ਵਾਲਾ ਬਟਨ ਵੀ ਦੱਬਣਾ ਹੈ, subscribe ਵੀ ਕਰਨਾ ਤੇ ਅਗਾਂਹ ਵੀ ਸ਼ੇਅਰ ਕਰਨਾ ਹੈ। ਜਿਉਂਦੇ ਵਸਦੇ ਰਹੋ, ਹਮੇਸ਼ਾ ਖੁਸ਼ ਤੇ ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।